ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦੋਸਤਾਂ ਦਾ ਸਵਾਗਤ ਹੈ ਜੀ ਨਵੇਂ ਵਲੌਗ ਵਿੱਚ। 12 ਕੁ ਵਜੇ ਦਾ ਟਾਈਮ ਹੈ ਦੋਸਤੋ, ਤੇ ਆਕਾਸ਼ ਤੇ ਤੁਸੀਂ ਦੇਖ ਸਕਦੇ ਹੋ ਪੰਛੀ ਉੱਡ ਰਹੇ, ਬਹੁਤ ਹੀ ਪਿਆਰੇ ਲੱਗ ਰਹੇ ਨੇ। ਬਹੁਤ ਹੀ ਵਧੀਆ ਵਿਊ ਲੱਗਦਾ ਜਦੋਂ ਇੱਦਾਂ ਪੰਛੀ ਉੱਡਦੇ ਨੇ।
ਪਹਿਲਾਂ ਲੋਕੀ ਪੁੱਤ ਇਹੋ ਜਿਹੇ ਹੁਣ ਲੋਕੀ ਵਰਤਦੇ ਆ ਸਟੀਲ। ਸਟੀਲ 'ਚ ਕਈ ਬਿਮਾਰੀਆਂ ਨਾ।
ਭਾਈ ਰੁਕੇ ਹੀ ਨਹੀਂ।
ਉਹਨਾਂ ਨੇ ਗਾਂਹ ਪਿੰਡ ਜਾਣਾ ਹੋਣਾ ਕਿਤੇ, ਲੈਣੀ ਹੀ ਨਹੀਂ ਤੇ ਆਪਾਂ ਕੀ ਕਰਨਾ। ਤੇ ਦੋਸਤੋ ਸਾਡੇ ਰਾਹ ਥਾਣੀ ਨਾ ਬੈਲ ਗੱਡੀ ਲੰਘ ਰਹੀ ਹੈ। ਇਹ ਭਾਈ ਨੇ ਮਿੱਟੀ ਦੇ ਭਾਂਡੇ, ਘੜੇ ਵਗੈਰਾ ਵੇਚਣ ਵਾਲੇ, ਤੇ ਅਸੀਂ ਨਹੀਂ ਲਿਆ ਕਿਉਂਕਿ ਸਾਡੇ ਹੈਗਾ ਹੀ। ਅੱਜ ਕੱਲ੍ਹ ਤੇ ਕਿਹੜਾ ਇਹ ਭਾਂਡੇ ਵਰਤੇ ਜਾਂਦੇ ਨੇ। ਤੇ ਦੇਖੋ ਜੀ, ਬਹੁਤ ਹੀ ਮਨ ਨੂੰ ਮੋਹਣ ਵਾਲਾ ਵਿਊ ਦੋਸਤੋ। ਇਹ ਨੇ ਵੱਡੀਆਂ ਚਿੜੀਆਂ, ਇਹ ਆਕਾਸ਼ ਵਿੱਚ ਉੱਡ ਰਹੀਆਂ, ਇੱਦਾਂ ਹੀ ਉੱਡਦੀਆਂ ਰਹਿੰਦੀਆਂ ਨੇ ਤੇ ਬਹੁਤ ਸੋਹਣਾ ਲੱਗਦਾ ਇੱਦਾਂ। ਤੇ ਹੁਣ 2:30 ਵਜੇ ਦਾ ਟਾਈਮ ਹੈ ਦੋਸਤੋ। ਅੱਜ ਨਾ ਸਾਡੀ ਗਾਂ ਸੂ ਰਹੀ ਹੈ ਤੇ ਇੱਧਰ ਬੱਚੇ ਆ ਗਏ ਆ ਟਿਊਸ਼ਨ ਪੜ੍ਹਨ ਕਿਰਨ ਕੋਲੋਂ। ਤੇ ਗਾਈ ਨਾ ਸਾਡੀ ਪਹਿਲੀ ਵਾਰ ਸੂ ਰਹੀ ਹੈ। ਅਸੀਂ ਨਾ ਛੋਟੀ ਜਿਹੀ ਪਾਲੀ ਸੀ ਵੱਛੀ ਲਿਆ ਕੇ ਕਿਸੇ ਤੋਂ, ਤੇ ਅੱਜ ਪਹਿਲੀ ਵਾਰ ਸੂ ਰਹੀ ਹੈ ਵਿਚਾਰੀ। ਦੇਖਦੇ ਹਾਂ ਕੀ ਦਿੰਦੀ ਹੈ। ਮਾੜੇ ਜਿਹੇ ਪੈਰ ਨਿਕਲੇ ਆ ਬੱਚੇ ਦੇ। ਅਸੀਂ ਸਾਰੇ ਇੱਧਰ ਆ ਗਏ ਹਾਂ ਤੇ ਮੈਂ ਪਹਿਲੇ ਵੇਖਿਆ ਸੀ, ਮੈਂ ਕਿਹਾ ਲੱਗਦਾ ਇਹ ਅੱਜ ਸੂ ਪੈਣਾ ਇਹਨੇ, ਤੇ ਚਲੋ ਦੇਖਦੇ ਹਾਂ। ਸਤਵਿੰਦਰ ਵੀ ਆ ਗਿਆ, ਬਹੁਤ ਖੁਸ਼ ਹੋ ਰਿਹਾ ਹੈ ਗਾਈ ਨੂੰ ਵੇਖ ਕੇ। ਤੇ ਦੋਸਤੋ ਮੈਂ ਨਾ ਤੁਹਾਨੂੰ ਆਪਣੇ ਬਚਪਨ ਦੀ ਗੱਲ ਦੱਸਦਾ। ਮੈਂ ਨਾ ਜਦੋਂ ਛੋਟਾ ਹੁੰਦਾ ਰਿਹਾ ਸੀ ਨਾ, ਜਦੋਂ ਵੀ ਸਾਡੇ ਕੋਈ ਮੱਝ ਵਗੈਰਾ ਸੂੰਦੀ ਸੀ ਤੇ ਮੈਂ ਨਾ ਬੜੀ ਰੀਝ ਨਾਲ ਉਹਨੂੰ ਵੇਖਦਾ ਹੁੰਦਾ ਸੀ।
ਸਤਵਿੰਦਰ, ਤੇਰੀ ਗਾਈ ਸੋਹਣੀ।
ਜਿੱਧਰ ਜਿੱਧਰ ਮੱਝ ਘੁੰਮਦੀ ਹੁੰਦੀ ਸੀ, ਉੱਧਰ ਉੱਧਰ ਪਿੱਛੇ ਪਿੱਛੇ ਘੁੰਮ ਘੁੰਮ ਕੇ ਵੇਖੀ ਜਾਣਾ ਉਹਨੂੰ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਰਿਹਾ ਸੀ ਜਦੋਂ ਵੀ ਕਿਸੇ ਡੰਗਰ ਨੇ ਸੂਣਾ, ਤੇ ਮੈਂ ਵੀ ਕਿੰਨਾ ਪਾਗਲ ਹੁੰਦਾ ਰਿਹਾ। ਮੈਨੂੰ ਬਹੁਤ ਹੀ ਚਾਅ ਹੁੰਦਾ ਰਿਹਾ ਸੀ, ਮੈਂ ਪੂਰਾ ਪ੍ਰੋਸੈਸ ਦੇਖਦਾ ਹੁੰਦਾ ਸੀ। ਤੇ ਪਹਿਲੀ ਵਾਰ ਸੂ ਰਹੀ ਗਾਂ ਤੇ ਦੋਸਤੋ ਬਹੁਤ ਹੀ ਜ਼ਿਆਦਾ ਤਕਲੀਫ ਝੱਲ ਰਹੀ ਹੈ ਵਿਚਾਰੀ, ਹਾਲਤ ਦੇਖੀ ਨਹੀਂ ਜਾ ਰਹੀ। ਤੇ ਫਿਰ ਫੁੱਫੜ ਜੀ ਨੇ ਤੇ ਮੈਂ ਆਸਤੇ ਆਸਤੇ ਬੱਚੇ ਨੂੰ ਥੋੜ੍ਹਾ ਥੋੜ੍ਹਾ ਖਿੱਚਿਆ ਤੇ ਫਿਰ ਆਰਾਮ ਨਾਲ ਸੂ ਪਈ ਵਿਚਾਰੀ। ਤੇ ਲਓ ਜੀ, ਆਪਣੀ ਗਾਈ ਸੂ ਪਈ ਹੈ, ਦੇਖਦੇ ਹਾਂ ਹੁਣ ਕੀ ਦਿੱਤਾ।
ਠੀਕ।
ਲਿਆ ਦਾਬੜੇ ਚ ਪਾ ਕੇ ਲਿਆ।
ਸ਼ੁਕਰ ਹੈ ਪਰਮਾਤਮਾ ਦਾ, ਵਧੀਆ ਤਰੀਕੇ ਨਾਲ ਸੂ ਪਈ ਹੈ ਵਿਚਾਰੀ, ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ। ਤੇ ਦੋਸਤੋ ਸਾਡੀ ਗਾਈ ਨੇ ਨਾ ਬਛੜਾ ਦਿੱਤਾ ਏ, ਚਲੋ ਜੋ ਵੀ ਦਿੱਤਾ ਏ ਵਧੀਆ ਏ ਤੇ ਬਹੁਤ ਹੀ ਪਿਆਰਾ ਬੱਚਾ। ਦੇਖੋ ਹੁਣ ਚੱਟ ਰਹੀ ਹੈ ਇਸ ਨੂੰ। ਤੇ ਇੱਧਰ ਪੜ੍ਹ ਰਹੇ ਨੇ ਬੱਚੇ।
ਜਸ਼ਨ, ਤੁਹਾਡੀ ਗਾਈ ਨੇ ਕੀ ਦਿੱਤਾ ਸੀ?
ਬੱਚੇ।
ਵੱਛੀ?
ਬੱਚੇ।
ਸਾਡੀ ਨੇ ਵੀ ਵੱਛਾ ਦਿੱਤਾ। ਵੱਛੇ ਦਿੰਦੀਆਂ। ਹਾਂਜੀ, ਹੈਂ, ਹਾਂਜੀ। ਵਿਚਾਰੀ ਬੜੀ ਮੁਸ਼ਕਲ ਸੂਈ ਹੈ, ਇੰਨੀ ਤਕਲੀਫ ਨਾਲ। ਹਾਂ, ਬੜੀ ਮੁਸ਼ਕਲ।
ਤੇ ਹੁਣ ਜਦੋਂ ਜੇਰ ਵਗੈਰਾ ਸੁੱਟੂਗੀ ਤੇ ਉਸ ਤੋਂ ਬਾਅਦ ਫਿਰ ਧਾਰ ਕੱਢਾਂਗੇ ਇਸ ਦੀ। ਤੇ ਸਾਡੀਆਂ ਨਾ ਦੋ ਗਾਈਆਂ ਪਹਿਲੇ ਹੀ, ਉਹ ਜਦੋਂ ਸੂਈਆਂ ਸੀ, ਉਹਨਾਂ ਨੂੰ ਤੇ ਹੁਣ ਸਾਲ ਕੁ ਹੋ ਗਿਆ ਸੂਈਆਂ ਨੂੰ, ਤੇ ਉਹਨਾਂ ਨੇ ਵੀ ਬੱਚੇ ਹੀ ਦਿੱਤੇ ਸੀ, ਇਸ ਨੇ ਵੀ ਬੱਚਾ ਦਿੱਤਾ। ਤੇ ਉਹਨਾਂ ਦੇ ਬੱਚੇ ਨਾ ਬਚੇ ਨਹੀਂ ਸੀ, ਮਰ ਗਏ ਸੀ। ਤੇ ਹੁਣ ਇਸ ਨੂੰ ਨਾ ਜਦੋਂ ਸੂੰਦੀ ਹੈ ਗਾਈ ਜਾਂ ਮੱਝ, ਫਿਰ ਅਸੀਂ ਦਾਣਾ ਤੇ ਗੁੜ ਵਗੈਰਾ ਚਾਰਦੇ ਹਾਂ। ਤੇ ਉਹੀ ਚਾਰ ਰਹੇ ਨੇ। ਫੁੱਫੜ ਜੀ ਵੀ ਇੱਥੇ ਆ, ਅਸੀਂ ਸਾਰੇ ਇੱਥੇ ਇਕੱਠੇ ਹੋ ਗਏ ਹਾਂ। ਸ਼ੁਕਰ ਪਰਮਾਤਮਾ ਦਾ, ਸਹੀ ਸਲਾਮਤ ਸੂ ਪਈ ਵਿਚਾਰੀ। ਦੋਸਤੋ, ਭਾਵੇਂ ਇਨਸਾਨ ਹੋਵੇ ਜਾਂ ਜਾਨਵਰ, ਜਦੋਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਆ ਤਾਂ ਬਹੁਤ ਹੀ ਜ਼ਿਆਦਾ ਦਰਦ ਤਕਲੀਫਾਂ ਝੱਲ ਕੇ ਜਨਮ ਦਿੰਦੀ ਆ। ਓਕੇ ਦੋਸਤੋ, ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਕਰ ਦਿਓ ਲਾਈਕ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ।